Shiromani akalidal ਬਨਾਮ akalidal, ਕੱਲ੍ਹ ਨੂੰ ਭਰਤੀ ਮੁਹਿੰਮ ਹੈ 18 ਤਰੀਕ ਨੂੰ। ਤੇ ਹੁਣ ਜਿਹੜਾ ਸ਼੍ਰੋਮਣੀ akalidal ਹੈ, ਉਹ ਅੱਜ ਕੱਲ੍ਹ ਉਦਾਹਰਨਾਂ ਕਮਾਲ ਦੀਆਂ ਨੇ। ਪਹਿਲਾਂ ਇਹਨਾਂ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਕੰਪਨੀ ਵਾਂਗ ਚਲਾਊਂਗਾ, ਮੈਂ ਤਾਂ CEO ਹਾਂ, ਮੈਨੂੰ ਲਾਸ ਤੇ ਪ੍ਰੋਫਿਟ ਵਾਲਾ ਅਕਾਊਂਟ ਆਉਂਦਾ ਮੇਨਟੇਨ ਕਰਨਾ। ਤੇ ਫਿਰ ਇਹਨਾਂ ਦਾ ਇੱਕ ਲੀਡਰ ਇੱਕ ਮੀਡੀਆ ਅਦਾਰੇ 'ਚ ਕਹਿ ਰਿਹਾ ਸੀਗਾ ਗੱਲ ਕਰਦਿਆਂ ਹੋਇਆ ਕਿ ਜੀ ਬ੍ਰਾਂਡ ਨਾਲ ਚੱਲਦੀ ਆ, ਸਾਡੇ ਕੋਲ ਬ੍ਰਾਂਡ ਹੈ, ਮਤਲਬ ਸੁਖਬੀਰ ਸਿੰਘ ਬਾਦਲ ਨੂੰ ਬ੍ਰਾਂਡ ਹੈ। ਸਰਦਾਰ ਦਲਜੀਤ ਸਿੰਘ ਚੀਮਾ ਵੀ ਉਦਾਹਰਨ ਦਿੰਦਿਆਂ ਕਹਿ ਰਹੇ ਸੀਗੇ ਜਿਹੜੀ ਦੁਕਾਨ ਇੱਕ ਚੰਗੀ ਚੱਲਦੀ ਹੋਵੇ ਨਾ, ਉਸ ਦੁਕਾਨ ਦੇ ਨਾਲ ਦਾ ਮਿਲਦਾ ਜੁਲਦਾ ਨਾਮ ਰੱਖ ਲੈਂਦੇ ਨੇ ਕਈ ਤਰ੍ਹਾਂ। ਸੋ ਕਹਿੰਦੇ ਆ ਦੇਖ ਲਓ ਜੀ, ਉਹੋ ਜਿਹਾ ਮਿਲਦਾ ਜੁਲਦਾ। ਮਤਲਬ ਇਹ ਸਾਰੀਆਂ ਉਦਾਹਰਨਾਂ ਕੀ akalidal ਦੇ ਵਿਰਸੇ ਚੋਂ ਆਉਂਦੀਆਂ ਨੇ, ਕੀ akalidal ਦੀ ਰਵਾਇਤ ਚੋਂ ਆਉਂਦੀਆਂ ਨੇ? ਇਹਨਾਂ ਉਦਾਹਰਨਾਂ ਨਾਲ ਅੱਗੇ ਵਧੇਗਾ akalidal? ਇਹੀ ਉਦਾਹਰਨਾਂ ਰਹਿ ਗਈਆਂ ਜਿੱਥੇ akalidal ਦੇ ਪ੍ਰਧਾਨ ਨੂੰ ਗੁਰਬਾਣੀ ਦੀਆਂ ਦੋ ਸਤਰਾਂ ਉਚਾਰਨ ਲੱਗਿਆਂ ਵੀ ਪਰਚੀ ਤੋਂ ਪੜ੍ਹਨਾ ਪਵੇ ਤੇ ਬਾਕੀ ਲੀਡਰ ਉਦਾਹਰਨਾਂ ਆਪਣੀਆਂ ਕੰਪਨੀਆਂ, ਦੁਕਾਨਾਂ, ਪ੍ਰੋਫਿਟ ਲੋਸ, ਬ੍ਰਾਂਡ ਇਹੀ ਜਿਹਾ ਦਿੰਦੇ ਹੋਣ, ਫਿਰ ਕਿੱਥੇ ਆ ਪੰਥਕ, ਕਿੱਥੇ ਆ ਸਿਧਾਂਤ, ਕਿੱਥੇ ਆ ਰਵਾਇਤ? ਇਹ ਸਵਾਲ ਵੀ ਸੰਗਤ ਜਾਣੇਗੀ। ਕੀ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ, ਪੰਜਾਬ ਦੇ ਪ੍ਰਸ਼ਾਸਨ ਨੇ ਤੈਅ ਕਰ ਲਿਆ ਕਿ ਪੰਜਾਬ ਨੂੰ ਮੱਲੋ ਜੋਰੀ ਉਸ ਜਿਹੇ ਮਾਹੌਲ 'ਚ ਧੱਕਣਾ, ਮੁੜ ਕੇ ਉੱਥੇ ਲਿਆ ਕੇ ਸਿੱਟਣਾ? ਉਸ ਸਮੇਂ ਜਦੋਂ ਕਹਿੰਦੇ ਖਾੜਕੂ ਜਥੇਬੰਦੀਆਂ ਕਹਿ ਕੇ ਜਾਂਦੀਆਂ ਸੀ ਕਿ ਵੀ ਲਾਈਟ ਨਹੀਂ ਜਗਦੀ ਰੱਖਣੀ ਵਿਹੜੇ ਦੀ, ਤੇ ਪੁਲਿਸ ਵਾਲੇ ਆ ਕੇ ਧਮਕਾਉਂਦੇ ਸੀ ਜੇ ਲਾਈਟ ਬੰਦ ਕੀਤੀ ਤਾਂ ਸੋਧ ਦਿਆਂਗੇ ਅਸੀਂ, ਉਹ ਦੇਖ ਲਾਂਗੇ ਤੁਹਾਨੂੰ। ਤਾਂ ਦੋਵੇਂ ਪਾਸੇ ਫਸੇ ਸੀ ਲੋਕ। ਪੰਜਾਬ ਗੈਂਗਸਟਰਵਾਦ ਤੋਂ ਛੁਟਕਾਰਾ ਚਾਹੁੰਦਾ, ਪਰ ਇਹ ਵੀ ਸਵਾਲ ਹੈ ਕਿ ਕੀ ਇਸ ਵਰਤਾਰੇ ਨੇ ਮੁੜ ਕੇ ਪੰਜਾਬ 'ਚ ਪੁਲਿਸ ਰਾਜ ਤਾਂ ਨਹੀਂ ਸਥਾਪਿਤ ਕਰ ਦੇਣਾ? ਮੁੜ ਕੇ ਪੁਲਿਸ ਨੂੰ ਆਪ ਹੁਦਰੀ ਆਪਣੀ ਵਧੀਕੀ ਕਰਨ ਦਾ ਮੌਕਾ ਤਾਂ ਨਹੀਂ ਮਿਲ ਜਾਣਾ? ਇੱਕ ਪਾਸੇ ਬੁਲਡੋਜ਼ਰ ਕਲਚਰ, ਦੂਜੇ ਪਾਸੇ ਐਨਕਾਊਂਟਰ ਕਲਚਰ। ਇੱਕ ਕਰਨਲ ਤੇ ਇੱਕ ਕਰਨਲ ਦਾ ਪੁੱਤਰ। ਮੈਂ ਕਹਿੰਦਾ ਇੱਥੇ ਕਰਨਲ ਤੇ ਉਹਨਾਂ ਦੇ ਪੁੱਤਰ ਨੂੰ ਬਾਹਰ ਰੱਖੋ ਜਨਾਬ। ਇਹ ਖਬਰ ਸ਼ਾਇਦ ਇਸ ਲਈ ਜ਼ਿਆਦਾ ਚਰਚਾ ਚ ਆ ਰਹੀ ਹੈ ਕਿ ਕਰਨਲ ਤੇ ਉਹਨਾਂ ਦੇ ਪੁੱਤਰ ਨੂੰ ਕੁੱਟਿਆ। ਮੇਰਾ ਸਵਾਲ ਇਹ ਤੋਂ ਵੱਖਰਾ ਹੈ। ਪੁਲਿਸ ਰੱਖਿਆ ਲਈ ਹੁੰਦੀ ਹੈ ਕਿ ਐ ਖੈਬੜਨ ਲਈ, ਬੈਟ ਉਹ ਕਿਹੜੇ ਬਾਲ ਬੂਲ ਜੇ ਲੈ ਕੇ ਜੀ, ਬੇਸਬਾਲ ਬੈਟ ਲੈ ਕੇ ਉਹਦੇ ਨਾਲ ਕੁੱਟਣ ਲਈ? ਇੱਥੇ ਕੋਈ ਵੀ ਹੁੰਦਾ, ਕਰਨਲ ਸਾਹਿਬ ਦੀ ਥਾਂ ਦੇ ਉੱਤੇ, ਉਹਨਾਂ ਦੇ ਪੁੱਤਰ ਦੀ ਥਾਂ ਤੇ ਕੋਈ ਸਧਾਰਨ ਵਿਅਕਤੀ ਵੀ ਹੁੰਦਾ, ਕੋਈ ਆਮ ਸ਼ਹਿਰੀ, ਪੇਂਡੂ, ਕਿਸਾਨੀ ਪਰਿਵਾਰ ਚੋਂ, ਮਜ਼ਦੂਰ ਪਰਿਵਾਰ ਚੋਂ, ਕੋਈ ਦਿਹਾੜੀਦਾਰ ਪਰਿਵਾਰ ਚੋਂ, ਕੋਈ ਨੌਕਰੀ ਵਾਲਾ ਬਾਬੂ ਹੁੰਦਾ, ਕੋਈ ਵੀ ਹੁੰਦਾ, ਕੀ ਪੁਲਿਸ ਦਾ ਵਿਵਹਾਰ ਅਜਿਹਾ ਹੋਣਾ ਚਾਹੀਦਾ ਜਿਹੋ ਜਿਹਾ ਕਰਨਲ ਤੇ ਉਹਨਾਂ ਦੇ ਬੇਟੇ ਨਾਲ ਹੋਇਆ? ਪੁਲਿਸ ਵਾਲੇ ਸਸਪੈਂਡ ਕਰਤੇ ਜੀ, 45 ਦਿਨਾਂ 'ਚ ਜਾਂਚ ਰਿਪੋਰਟ ਦਿੱਤੀ, ਪਰ ਉਹਨਾਂ ਦੀ ਧਰਮ ਪਤਨੀ ਸੁਣ ਕੇ ਤਾਂ ਦੇਖੋ, ਉਹ ਥਾਣੇ ਥਾਣੇ, ਮਹੱਲੇ ਮਹੱਲੇ, ਮੀਡੀਆ ਦਰ ਤੇ ਕਿੱਥੇ ਕਿੱਥੇ ਭਟਕੀ ਹੈ ਵਿਚਾਰੀ। ਸਾਰਾ ਕੋਈ ਵੀਡੀਓ 'ਚ ਪਿਆ, ਸਾਰਾ ਸੱਚ ਦਿਖਦਾ। ਅਜੇ ਵੀ ਜਾਂਚ ਕਰਾਂਗੇ ਜੀ, ਅਜੇ ਵੀ ਪਰਚਾ ਨਹੀਂ ਕਰਨਾ ਜੀ, FIR ਨਹੀਂ ਕਰਨੀ, ਦੇਖਦੇ ਹਾਂ ਜੀ, ਪਤਾ ਕਰਦੇ ਹਾਂ ਜੀ। ਸੋਚੋ ਜੇ ਸਧਾਰਨ ਬੰਦਾ ਹੁੰਦਾ।
Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ programme global discussion. Shiromani Gurdwara Prabandhak committee, Shiromani Akali Dal, Akalidal, Badal Dal, Ayali ਧੜਾ, ਸੁਧਾਰ ਲਹਿਰ, ਕਾਫੀ ਕੁਛ। ਅੱਜ ਵੱਡਾ ਦਿਨ। ਅੱਜ 17 ਤਾਰੀਖ ਨੂੰ, 17 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ। ਅੱਜ 17 ਮਾਰਚ ਨੂੰ ਸ਼੍ਰੋਮਣੀ akalidal ਦੀ ਬੈਠਕ। ਇਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਸਿੱਟ ਮੂਹਰੇ ਪੇਸ਼। ਬਹੁਤ ਇੱਕੋ ਧਿਰ ਨਾਲ, ਇੱਕੋ ਪਰਿਵਾਰ ਨਾਲ, ਇੱਕੋ ਸੰਸਥਾ ਨਾਲ ਸਿੱਧਾ ਜੁੜਿਆ ਨਾਤਾ ਹੈ। ਇਹ ਸਾਰਾ ਕੁਝ akalidal ਦੇ ਪਹਿਲੂ ਤੋਂ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਜਿਹੜਾ ਲੰਮੇ ਸਮੇਂ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਪੈਂਡਿੰਗ ਰੱਖਿਆ ਜਾ ਰਿਹਾ ਸੀ, ਅੱਜ ਉਸ ਨੂੰ ਨਾ ਪ੍ਰਵਾਨ ਕਰ ਦਿੱਤਾ ਗਿਆ। ਇਸ ਨਾ ਪ੍ਰਵਾਨਗੀ ਦੇ ਨਾਲ ਹੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਘਰ ਦਾ ਰੁਖ ਕੀਤਾ। ਮਨਾਉਣ ਵਾਲੀ ਪ੍ਰਕਿਰਿਆ ਕਿ ਸਾਂਭੋ ਜੀ ਅਹੁਦਾ, ਬਜਟ ਸੈਸ਼ਨ ਆ ਰਿਹਾ। ਧਾਮੀ ਸਾਹਿਬ ਬਾਰੇ ਤਾਂ ਬਲਵਿੰਦਰ ਸਿੰਘ ਭੁੰਦੜ ਵੀ ਕਹਿ ਰਹੇ ਸੀ ਕਿ ਜਿਸ ਪਰਿਵਾਰ ਤੋਂ ਆਉਂਦੇ ਨੇ, ਜਿਸ ਪਿਛੋਕੜ ਤੋਂ ਆਉਂਦੇ ਨੇ, ਜਿਸ ਤਰ੍ਹਾਂ ਦੇ ਇਮਾਨਦਾਰ ਨੇ, ਅਜਿਹੀ ਸ਼ਖਸੀਅਤ ਦੀ ਸਾਨੂੰ ਲੋੜ ਹੈ। ਹੁਣ ਇਸ ਨੇ ਚਰਚਾ ਤਾਂ ਛੇੜਨੀ ਹੈ ਕਿ ਭਾਈ ਮਾਮਲਾ ਤੈਅ ਹੋ ਗਿਆ, ਸਮਝੌਤਾ ਹੋ ਗਿਆ, ਮਨਾ ਲਿਆ, ਸਮਝਾ ਲਿਆ, ਵਾਪਸ ਆ ਗਏ, ਕਿ ਹੁਣ ਮਾਮਲਾ 7 ਮੈਂਬਰੀ ਕਮੇਟੀ ਵਾਲਾ ਫਿਰ ਕਿੱਧਰ ਨੂੰ ਜਾਊਗਾ, ਕਿ ਹੁਣ 5 ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਹੈ ਜਾਂ ਨਹੀਂ ਦੇਣੀ, ਹੈ ਨਾ? ਇਹ ਧਾਮੀ ਸਾਹਿਬ ਫਿਰ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਦੇ ਮਾਮਲੇ ਤੇ, ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੇ ਮਾਮਲੇ ਤੇ, ਸੋ ਇਹ ਸਾਰੇ ਸਵਾਲ ਆਉਣਗੇ। ਹਾਂ, ਅੰਤਰਿਮ ਕਮੇਟੀ ਕਹਿੰਦੀ ਜੀ ਬਜਟ ਸੈਸ਼ਨ ਆ ਰਿਹਾ, ਬਜਟ ਸੈਸ਼ਨ ਦੀ ਤਿਆਰੀ ਹੈ, ਪਰ ਸਾਡੀ ਕਮੇਟੀ ਦਾ ਫੈਸਲਾ ਹੈ ਕਿ ਅਸੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ ਤੇ ਨਾਲ ਹੀ ਇਹ ਫੈਸਲਾ ਕਿ ਸਮੁੱਚੀ ਕਮੇਟੀ ਉਹਨਾਂ ਨੂੰ ਘਰੇ ਜਾ ਕੇ ਮਨਾਏਗੀ। ਇਹ ਪਹਿਲੀ ਪ੍ਰਕਿਰਿਆ ਨਹੀਂ ਹੈ। ਇਹ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹ ਤੋਂ ਪਹਿਲਾਂ akalidal Badal ਧਿਰ ਦੇ ਨੁਮਾਇੰਦੇ, ਇਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ, ਸਲਾਹਕਾਰ ਜਥੇਦਾਰ ਸਾਹਿਬਾਨ ਦੇ ਹੋਰ ਸਕੱਤਰ ਪੱਧਰ ਦੇ ਲੀਡਰ, ਹੋਰ ਕਿੰਨੇ ਹੀ, ਉਹ ਸਾਰਿਆਂ ਨੇ ਪਹੁੰਚ ਅਪਰੋਚ ਕੀਤੀ ਹੈ। ਪਰ ਧਾਮੀ ਸਾਹਿਬ ਦਾ ਫੈਸਲਾ ਸੀ ਕਿ ਹੁਣ ਮੈਂ ਵਾਪਸ ਨਹੀਂ ਜਾਣਾ। ਚਲੋ ਅੱਜ ਅਗਲੇ ਕਹਿੰਦੇ ਅਸੀਂ ਅਸਤੀਫਾ ਹੀ ਜਦੋਂ ਪ੍ਰਵਾਨ ਨਹੀਂ ਕਰਨਾ, ਹੁਣ ਤਾਂ ਜੀ ਇਹ ਫੈਸਲਾ ਜੀ ਕਮੇਟੀ ਦਾ ਫੈਸਲਾ ਜੀ, ਤੁਹਾਨੂੰ ਤਾਂ ਮੰਨਣਾ ਪਊਗਾ ਜੀ, ਇਹ ਸੰਗਤ ਦੇ ਫੈਸਲੇ ਦੇ ਰੂਪ 'ਚ ਹੈ ਜੀ।
ਪਰ ਸਵਾਲ ਇਹ ਹੈ ਕਿ ਉਹਨਾਂ ਨੇ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਸੀ, ਫਿਰ ਉੱਥੇ ਆ ਕੇ ਫਿਰ ਸਵਾਲ ਖੜ੍ਹਾ ਹੁੰਦਾ। ਸੋ ਕੀ ਹੁਣ ਇਹ ਬਾਤ ਅੱਗੇ ਲੰਘ ਗਈ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਗੱਲ ਤੁਰ ਪਈ ਹੈ, ਇਹ ਮਾਮਲਾ ਹੁਣ ਪਿਛਾਂਹ ਨੂੰ ਹੋ ਜਾਏਗਾ, ਅਗਲੀ ਗੱਲਬਾਤ ਪੈ ਗਈ ਆ। ਤੇ ਅਜੇ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੇ ਵੀ ਸੇਵਾ ਸੰਭਾਲਣੀ ਆ, ਉਹਨਾਂ ਨੇ ਅਜੇ ਸੇਵਾ ਨਹੀਂ ਸੰਭਾਲੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦਾ ਨਾਮ ਐਲਾਨਿਆ ਹੋਇਆ ਉਹਨਾਂ ਦਾ। ਇੱਧਰ ਵਾਪਸੀ ਦੀਆਂ ਅਜੇ ਵੀ ਨਿਹੰਗ ਜਥੇਬੰਦੀਆਂ ਕਹਿੰਦੀਆਂ ਕਿ ਸਾਨੂੰ ਪ੍ਰਵਾਨ ਨਹੀਂ ਗੇ ਸਿੰਘ ਸਾਹਿਬਾਨ। ਉਹ ਕਹਿੰਦੇ ਸਾਡਾ ਇਹਨਾਂ ਨਾਲ ਇਤਰਾਜ਼ ਨਹੀਂ, ਸਾਡਾ ਤਰੀਕੇ ਨਾਲ ਇਤਰਾਜ਼ ਹੈ। ਸੋ ਬਹਾਲੀ ਕਰਾਈ ਜਾਵੇ ਪੁਰਾਣੇ ਗਿਆਨੀ ਰਘਬੀਰ ਸਿੰਘ ਦੀ ਵੀ, ਗਿਆਨੀ ਸੁਲਤਾਨ ਸਿੰਘ ਦੀ ਵੀ। ਇੱਥੋਂ ਤੱਕ ਕਿ ਜਿਹੜਾ ਪੰਥਕ ਮਤਾ ਪਾਇਆ ਸੀਗਾ ਉਹਦੇ ਵਿੱਚ ਤਾਂ ਅਗਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਵਾਪਸੀ ਮੰਗੀ ਹੈ। ਬਾਬਾ ਧੂਮਾ ਹੋਰਾਂ ਵੱਲੋਂ ਜਿਹੜਾ ਇਕੱਠ ਰੱਖਿਆ ਗਿਆ ਸੀ ਉਹਦੇ ਵਿੱਚ ਮੰਚ ਤੇ ਬੜੇ ਬੜੇ ਚਿਹਰੇ ਮੋਹਰੇ ਠੀਕ ਠਾਕ ਨਜ਼ਰ ਆਏ, ਪਰ ਪੰਡਾਲ 'ਚ ਉਨੀ ਸੰਗਤ ਨਜ਼ਰ ਨਹੀਂ ਆਈ। ਤੇ ਪਰ ਤਾਂ ਵੀ ਉਹਨਾਂ ਦੇ ਮਤਿਆਂ ਦੀ ਚਰਚਾ ਖੂਬ ਹੈ। ਹੁਣ ਉਹ ਕਿਸ ਪ੍ਰਕਿਰਿਆ ਵੱਲ ਨੂੰ ਜਾਏਗੀ, ਇਹ ਦੇਖਣ ਵਾਲੀ ਗੱਲ ਹੈ। ਇੱਧਰ ਇਹਦੇ ਨਾਲ ਹੀ ਜੁੜਦਾ ਸ਼੍ਰੋਮਣੀ ਅਕਾਲੀ ਦਲ ਬਨਾਮ ਅਕਾਲੀ ਦਲ, ਕੱਲ੍ਹ ਨੂੰ ਭਰਤੀ ਮੁਹਿੰਮ ਹੈ 18 ਤਰੀਕ ਨੂੰ। ਜਿਹੜੀ 5 ਮੈਂਬਰੀ ਕਮੇਟੀ ਰਹਿ ਗਈ ਸੀ 7 ਮੈਂਬਰੀ ਚੋਂ, ਉਹਨਾਂ ਵੱਲੋਂ ਬਕਾਇਦਾ ਭਰਤੀ ਮੁਹਿੰਮ ਸ਼ੁਰੂ ਕਰਨੀ ਹੈ। ਬੈਠਕਾਂ ਕਰਕੇ ਉਹਨਾਂ ਨੇ ਨੁੱਕੜ ਬੈਠਕਾਂ, ਵੱਡੀ ਇਕੱਤਰਤਾ, ਅਯਾਲੀ ਹੋਰਾਂ ਨੇ ਬਕਾਇਦਾ ਇੱਕ ਤਰ੍ਹਾਂ ਸ਼ਕਤੀ ਪ੍ਰਦਰਸ਼ਨ, ਸੋ ਉਹ ਸਾਰੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਉਸ ਪ੍ਰਕਿਰਿਆ ਦੇ ਤਹਿਤ ਅੱਜ ਅਕਾਲੀ ਦਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਪ੍ਰੈਸ ਕਾਨਫਰੰਸ ਕਰਦੇ ਨੇ ਬਲਵਿੰਦਰ ਸਿੰਘ ਭੂੰਦੜ, ਤੇ ਭੂੰਦੜ ਸਾਹਿਬ ਦੇ ਨਾਲ ਦਲਜੀਤ ਸਿੰਘ ਚੀਮਾ ਵੀ ਸੀ। ਕਈ ਨੁਕਤੇ ਛੋਹੇ ਭੂੰਦੜ ਹੋਰਾਂ ਨੇ, ਉਹਦੇ ਵਿੱਚ ਧੰਨਵਾਦ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦਾ ਕਿ ਉਹਨਾਂ ਨੇ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਪ੍ਰਵਾਨ ਨਹੀਂ ਕੀਤਾ, ਧੰਨਵਾਦ ਹੈ। ਫੈਡਰਲ ਮੁੱਦੇ ਦੇ ਉੱਤੇ ਜਿਸ ਤਰ੍ਹਾਂ ਸੀਟਾਂ ਦਾ ਵਰਤਾਰਾ ਕਿ ਦੇਖਣ ਨੂੰ ਤਾਂ ਐਂ ਲੱਗਦਾ ਕਿ ਸਾਡੀਆਂ 13 ਵਾਲੀਆਂ 18 ਹੋ ਜਾਣੀਆਂ, ਪਰ ਹਕੀਕਤ 'ਚ ਅਸੀਂ ਕਿੰਨਾ ਪਿੱਛੇ ਰਹਿ ਜਾਣਾ ਬਾਕੀ ਯੂਪੀ ਬਿਹਾਰ ਦੇ ਮੁਕਾਬਲੇ। ਇਸ ਨੂੰ ਲੈ ਕੇ ਜਿਹੜੇ ਦੱਖਣ ਸੂਬੇ ਫਿਕਰ ਕਰ ਰਹੇ ਨੇ ਕਿ ਸਾਡੀ ਗਲਤੀ ਕੀ ਹੈ ਜੀ, ਜੇ ਅਸੀਂ ਜਨਸੰਖਿਆ ਕੰਟਰੋਲ ਕਰ ਲਿਆ ਇਹੀ ਸਾਡਾ ਕਸੂਰ ਹੈ। ਸੋ ਉਸ ਹਵਾਲੇ ਨਾਲ ਪੰਜਾਬ 'ਚ ਵੀ ਇਹੋ ਜਿਹੀ ਸਥਿਤੀ ਹੈ ਜਾਂ ਘੱਟ ਗਿਣਤੀ ਭਾਈਚਾਰੇ ਦੇ ਹਵਾਲੇ ਜੋ ਸਥਿਤੀ ਹੈ ਉਹਨੂੰ ਲੈ ਕੇ ਵੀ ਅੱਜ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਖਾਸਾ ਫਿਕਰ ਪ੍ਰਗਟਾਇਆ। ਬਕਾਇਦਾ ਤੌਰ ਤੇ ਫੈਡਰਲ ਢਾਂਚੇ ਤੇ ਫੈਡਰਲ ਸਿਸਟਮ ਤੇ ਉਹਨਾਂ ਨੇ ਆਪਣੀ ਗੱਲ ਰੱਖੀ ਤੇ ਕਿਹਾ ਕਿ ਜਿਹੜੀਆਂ 22 ਤਰੀਕ ਨੂੰ 26 27 ਮਤਲਬ ਧਿਰਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਪਾਰਟੀਆਂ ਇਕੱਠੀਆਂ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਜਾਏਗੀ, ਜਿਹਦੇ ਵਿੱਚ ਉਹਨਾਂ ਕਹਿੰਦੇ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਮੈਂ ਖੁਦ ਤੇ ਸਾਡੇ ਆਗੂ ਦਲਜੀਤ ਸਿੰਘ ਚੀਮਾ ਸ਼ਾਮਲ ਹੋਣਗੇ। ਸੋ ਇਹ ਵੀ ਇਸ ਮੁੱਦੇ ਤੇ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਫਿਰ ਉਹਨਾਂ ਨੇ ਇਸੇ ਹਵਾਲੇ ਨਾਲ ਮਤਿਆਂ ਦੀ ਗੱਲ ਵੀ ਕੀਤੀ ਕਿ ਅਨੰਦਪੁਰ ਸਾਹਿਬ ਵਾਲਾ ਮਤਾ ਫੈਡਰਲ ਸਿਸਟਮ ਚੋਂ ਨਿਕਲਿਆ ਮਤਾ, ਨਾ ਕਿ ਉਹ ਕਿਸੇ ਖਾਲਿਸਤਾਨੀ ਰਾਜ ਵਾਲਾ ਮਤਾ। ਸੋ ਇਸ ਮੁੱਦੇ ਤੇ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਫਿਰ ਉਹਨੇ ਹਿਮਾਚਲ 'ਚ ਵਾਪਰੀਆਂ ਘਟਨਾਵਾਂ ਦੇ ਉੱਤੇ ਵੀ ਉਂਗਲ ਧਰੀ ਕਿ ਇਸ ਨੂੰ ਦੇਖਣ ਦੀ ਲੋੜ ਹੈ ਕਿ ਇਹ ਘਟਨਾਵਾਂ ਕੀ ਇੱਕ ਰੂਟੀਨ 'ਚ ਵਾਪਰੀ ਘਟਨਾ ਹੈ ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਵਿਉਂਤਬੰਦੀ ਹੈ।
ਸੋ ਉਹ ਪੰਜਾਬ ਦੇ ਵਾਪਰ ਰਹੀਆਂ ਘਟਨਾਵਾਂ, ਚਾਹੇ ਮੰਦਰ ਤੇ ਅਟੈਕ ਹੈ, ਚਾਹੇ ਉਹ ਕਹਿੰਦੇ ਮਸਜਿਦ ਵਾਲਾ ਮਾਮਲਾ ਹੈ, ਉੱਥੇ ਹੈ ਨਾ ਟਕਰਾਅ ਹੋਣਾ, ਸੋ ਪ੍ਰਵਾਸੀ ਮਜ਼ਦੂਰਾਂ ਦਾ ਤੇ ਮੁਸਲਮਾਨ ਭਾਈਚਾਰੇ ਦਾ, ਤੇ ਚਾਹੇ ਕਹਿੰਦੇ ਕਿ ਗੁਰੂ ਘਰਾਂ ਦੇ ਉੱਤੇ ਆ ਬੇਅਦਬੀ ਵਾਲੀ ਘਟਨਾ, ਸੋ ਕਹਿੰਦੇ ਇਹਦੇ ਤੇ ਗੌਰ ਰੱਖਣ ਦੀ ਵੀ ਲੋੜ ਹੈ। ਜਦੋਂ ਸਵਾਲ ਭਰਤੀ ਵਾਲਾ ਆਇਆ, ਉਹ ਕਹਿੰਦੇ ਜੀ ਸਭ ਦਾ ਸਤਿਕਾਰ ਹੈ, ਸਭ ਨਾਲ ਪਿਆਰ ਹੈ, ਹਰੇਕ ਨੂੰ ਹੱਕ ਹੈ, ਮੈਂ ਆਪਣੀ ਗੱਲ ਕਹਿਤੀ, ਬਾਕੀ ਵਿਸਤਾਰ ਤੁਹਾਨੂੰ ਚੀਮਾ ਸਾਹਿਬ ਦੱਸ ਦੇਣਗੇ। ਤੇ ਚੀਮਾ ਸਾਹਿਬ ਨੇ ਮਾਈਕ ਸੰਭਾਲਦਿਆਂ ਕਿਹਾ ਕਿ ਮਨਪ੍ਰੀਤ ਇਆਲੀ ਹੋਰਾਂ ਦੀ ਧਿਰ, ਜਾਂ ਮਤਲਬ ਨਾਂ ਨਹੀਂ ਲਿਆ ਉਹਨਾਂ ਨੇ, ਕਿਹਾ ਕਿ ਜਿਹੜੀ ਸਵੇਰ ਨੂੰ ਭਰਤੀ ਕਰਨ ਜਾ ਰਹੇ ਨੇ ਉਹ ਫਰਾਡ ਹੈ। ਉਹਨਾਂ ਨੇ ਫਿਰ ਪਰਚੀ ਕੱਢ ਕੇ ਦਿਖਾਈ, ਕਿਆ ਫਾਰਮ ਹੈ ਜੀ? ਕਹਿੰਦੇ ਵੋਟਰਾਂ ਨੂੰ ਤਾਂ ਕਹਿ ਰਹੇ ਨੇ ਜੀ ਕਿ ਆਧਾਰ ਕਾਰਡ ਵੀ ਲਿਆਇਓ, ਆਪਣਾ ਪਹਿਚਾਣ ਪੱਤਰ ਵੀ ਲਿਆਇਓ, ਤੇ ਆਪ ਕਹਿੰਦੇ ਜੀ ਐਡਰੈਸ ਪਤਾ ਵੀ ਨਹੀਂ ਦੇ ਰਹੇ ਆਪਣਾ, ਅਤਾ ਪਤਾ ਵੀ ਨਹੀਂ ਦੱਸ ਰਹੇ, ਫੋਨ ਨੰਬਰ ਵੀ ਨਹੀਂ ਦੇ ਰਹੇ, ਹੈ ਨਾ। ਤੇ ਕੱਲ ਵੀਡੀਓ 'ਚ ਕਹੀ ਜਾਂਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਸਵੇਰ ਤੋਂ, ਹੈ ਨਾ, ਪਰਚੀ ਤੇ ਇਕੱਲਾ ਅਕਾਲੀ ਦਲ ਲਿਖਿਆ ਜੀ, ਇਹ ਅਕਾਲੀ ਦਲ ਕਿਹੜਾ ਹੈ ਜੀ, ਕਦੋਂ ਰਜਿਸਟਰਡ ਹੋਇਆ ਜੀ, ਕੌਣ ਇਹਦਾ ਮੈਂਬਰ ਹੈ ਜੀ, ਕੌਣ ਇਹਦਾ ਪ੍ਰਧਾਨ ਹੈ ਜੀ? ਇਹ ਸਵਾਲ ਨੇ ਅਗਲਿਆਂ ਦੇ। ਸੋ ਇਸ ਸਵਾਲ ਦੇ ਉੱਤੇ ਉਹਨਾਂ ਨੇ ਉਸ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਹਾਂ, ਰਾਜਨੀਤਿਕ ਤੌਰ ਤੇ ਅਗਲੇ ਕਹਿੰਦੇ ਅਕਾਲੀ ਦਲ ਅਸੀਂ ਆ, ਸਾਡੇ ਕੋਲ ਹਿਸਾਬ ਕਿਤਾਬ ਹੈ, ਸਾਡੇ ਕੋਲ ਮੈਂਬਰਸ਼ਿਪ ਹੈ, ਸਾਡੇ ਕੋਲ, ਉਹ ਜੀ ਕਿਸ ਆਧਾਰ ਤੇ ਕਰ ਰਹੇ ਨੇ? ਜਦੋਂ ਕਿ ਇਸ ਗੱਲ ਦੇ ਜਵਾਬ ਦੇਣ ਦੇ ਉੱਤੇ ਅਕਾਲੀ ਦਲ ਬਾਦਲ ਧਿਰ ਨਹੀਂ ਆ ਰਹੀ ਕਿ ਉਹ ਭਾਈ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਦੇ ਫੈਸਲਿਆਂ 'ਚ ਐਲਾਨੀ ਗਈ ਸੀ, ਉਹ 'ਚੋਂ 2 ਮੈਂਬਰ ਛੱਡ ਕੇ ਤਾਂ 5 ਮੈਂਬਰੀ ਕਮੇਟੀ ਨੂੰ ਮਾਨਤਾ ਦਿੱਤੀ ਸੀ ਜਥੇਦਾਰ ਸਾਹਿਬ ਨੇ। ਹੁਣ ਜਦੋਂ ਤੁਸੀਂ ਉਹਨਾਂ ਦੇ ਲਈ ਭਰਤੀ ਪ੍ਰਕਿਰਿਆ ਦੇ ਵਿੱਚ ਸਿੱਧੇ ਰੂਪ 'ਚ ਨਹੀਂ ਆਏ ਤੇ ਤੁਸੀਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਉਹਨਾਂ ਨੇ ਆਪਣੇ ਆਪ ਭਰਤੀ ਸ਼ੁਰੂ ਕੀਤੀ ਹੈ। ਹੁਣ ਅਗਲੇ ਤੁਹਾਡੇ ਨਾਮ ਵਾਲਾ ਮਸਲਾ ਹੈ ਕਿ ਕੱਲ੍ਹ ਨੂੰ ਅਦਾਲਤ 'ਚ ਨਾ ਜਾਈਏ, ਇਸ ਨੂੰ ਉਹਨਾਂ ਨੇ ਅਕਾਲੀ ਦਲ ਰੱਖ ਕੇ ਭਰਤੀ ਸ਼ੁਰੂ ਕੀਤੀ ਹੈ। ਪਰ ਉਹ ਜਿਹੜਾ ਵੀਡੀਓ ਆ ਰਹੀ ਹੈ ਉਹਨਾਂ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਨੇ, ਇਸ ਨੂੰ ਲੈ ਕੇ ਹੁਣ ਬਾਦਲ ਧਿਰ ਨੇ ਅੱਜ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਕੀ ਇਹ ਟਕਰਾਅ ਅਦਾਲਤ ਤੱਕ ਜਾ ਕੇ ਰੁਕੇਗਾ? ਕੀ ਉਹ ਤੋਂ ਬਿਨਾਂ ਇਹ ਥੰਮਣ ਦਾ ਨਾਂ ਨਹੀਂ ਲਏਗਾ? ਪਰ ਅਕਾਲੀ ਦਲ ਜਿਸ ਤਰ੍ਹਾਂ ਦੀਆਂ ਉਦਾਹਰਨਾਂ ਦਿੰਦਾ ਅੱਜ ਕੱਲ੍ਹ ਬਾਦਲ ਧਿਰ, ਸ਼੍ਰੋਮਣੀ ਅਕਾਲੀ ਦਲ, ਹੁਣ ਇਹ ਵੀ ਧਿਆਨ ਰੱਖਣਾ ਪੈਣਾ, ਜਿਵੇਂ ਐਸਕੇਐਮ ਹੈ ਨਾ, ਐਸਕੇਐਮ ਇੱਕ ਰਾਜਨੀਤਿਕ ਗੈਰ ਰਾਜਨੀਤਿਕ, ਉੱਥੇ ਹੁਣ ਇੱਥੇ ਵੀ ਧਿਆਨ ਰੱਖਣਾ, ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿਣਾ ਪੈਣਾ ਤਾਂ ਹੀ ਗੱਲ ਪਤਾ ਲੱਗਣੀ ਹੈ, ਦੂਸਰੇ ਪਾਸੇ ਅਕਾਲੀ ਦਲ ਕਹਿਣਾ ਪੈਣਾ, 5 ਮੈਂਬਰੀ। ਤੇ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਅੱਜ ਕੱਲ੍ਹ ਉਦਾਹਰਨਾਂ ਕਮਾਲ ਦੀਆਂ ਨੇ। ਪਹਿਲਾਂ ਇਹਨਾਂ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਕੰਪਨੀ ਵਾਂਗ ਚਲਾਉਂਗਾ, ਮੈਂ ਤਾਂ ਸੀਈਓ ਹਾਂ, ਮੈਨੂੰ ਲਾਸ ਤੇ ਪ੍ਰੋਫਿਟ ਵਾਲਾ ਅਕਾਊਂਟ ਆਉਂਦਾ ਮੇਨਟੇਨ ਕਰਨਾ। ਤੇ ਫਿਰ ਇਹਨਾਂ ਦਾ ਇੱਕ ਲੀਡਰ ਇੱਕ ਮੀਡੀਆ ਅਦਾਰੇ 'ਚ ਕਹਿ ਰਿਹਾ ਸੀਗਾ ਗੱਲ ਕਰਦਿਆਂ ਹੋਇਆ ਕਿ ਜੀ ਬ੍ਰਾਂਡ ਨਾਲ ਚੱਲਦੀ ਆ, ਸਾਡੇ ਕੋਲ ਬ੍ਰਾਂਡ ਹੈ, ਮਤਲਬ ਸੁਖਬੀਰ ਸਿੰਘ ਬਾਦਲ ਨੂੰ ਬ੍ਰਾਂਡ ਹੈ, ਇਹ ਵੀ ਉਸੇ ਪੜਾਅ ਨੂੰ ਅੱਗੇ ਵਧਾਉਂਦਾ ਕਿ ਭਾਈ ਇਹ ਕੰਪਨੀ ਵਾਲਾ ਕੰਮ ਹੈ। ਤੇ ਅੱਜ ਸਰਦਾਰ ਦਲਜੀਤ ਸਿੰਘ ਚੀਮਾ ਵੀ ਉਦਾਹਰਨ ਦਿੰਦਿਆਂ ਕਹਿ ਰਹੇ ਸੀਗੇ ਜਿਹੜੀ ਦੁਕਾਨ ਇੱਕ ਚੰਗੀ ਚੱਲਦੀ ਹੋਵੇ ਨਾ, ਉਸ ਦੁਕਾਨ ਦੇ ਨਾਲ ਦਾ ਮਿਲਦਾ ਜੁਲਦਾ ਨਾਮ ਰੱਖ ਲੈਂਦੇ ਨੇ ਕਈ ਤਰ੍ਹਾਂ। ਸੋ ਕਹਿੰਦੇ ਆ ਦੇਖ ਲਓ ਜੀ ਉਹੋ ਜਿਹਾ ਮਿਲਦਾ ਜੁਲਦਾ। ਮਤਲਬ ਇਹ ਸਾਰੀਆਂ ਉਦਾਹਰਨਾਂ ਕੀ ਅਕਾਲੀ ਦਲ ਦੇ ਵਿਰਸੇ ਚੋਂ ਆਉਂਦੀਆਂ ਨੇ, ਕੀ ਅਕਾਲੀ ਦਲ ਦੀ ਰਵਾਇਤ ਚੋਂ ਆਉਂਦੀਆਂ ਨੇ? ਇਹਨਾਂ ਉਦਾਹਰਨਾਂ ਨਾਲ ਅੱਗੇ ਵਧੇਗਾ ਅਕਾਲੀ ਦਲ? ਇਹੀ ਉਦਾਹਰਨਾਂ ਰਹਿ ਗਈਆਂ ਜਿੱਥੇ ਅਕਾਲੀ ਦਲ ਦੇ ਪ੍ਰਧਾਨ ਨੂੰ ਗੁਰਬਾਣੀ ਦੀਆਂ 2 ਸਤਰਾਂ ਉਚਾਰਨ ਲੱਗਿਆਂ ਵੀ ਪਰਚੀ ਤੋਂ ਪੜ੍ਹਨਾ ਪਵੇ, ਤੇ ਬਾਕੀ ਲੀਡਰ ਉਦਾਹਰਨਾਂ ਆਪਣੀਆਂ ਕੰਪਨੀਆਂ, ਦੁਕਾਨਾਂ, ਪ੍ਰੋਫਿਟ ਲੋਸ, ਬ੍ਰਾਂਡ ਇਹੀ ਜਿਹਾ ਦਿੰਦੇ ਹੋਣ, ਫਿਰ ਕਿੱਥੇ ਆ ਪੰਥਕ, ਕਿੱਥੇ ਆ ਸਿਧਾਂਤ, ਕਿੱਥੇ ਆ ਰਵਾਇਤ? ਇਹ ਸਵਾਲ ਵੀ ਸੰਗਤ ਜਾਣੇਗੀ ਜੀ, ਪੁੱਛਿਆ ਜਾਏਗਾ ਤੁਹਾਨੂੰ। ਸੋ ਅੱਜ ਬਿਕਰਮ ਮਜੀਠੀਆ ਤੋਂ ਲੈ ਕੇ ਧਾਮੀ ਤੋਂ ਹੁੰਦਿਆਂ ਹੋਇਆਂ ਅਯਾਲੀ ਦੀ ਧਿਰ ਬੱਲੇ ਤੱਕ ਸਵਾਲ ਗਏ ਨੇ। ਸੋ ਭੂੰਦੜ ਤੇ ਚੀਮਾ ਹੋਰਾਂ ਨੇ ਖਾਸੇ ਸਵਾਲ ਖੜੇ ਕੀਤੇ ਨੇ। ਦੇਖਦੇ ਹਾਂ ਜੀ ਗੱਲ ਕਿੱਧਰ ਨੂੰ ਅੱਗੇ ਜਾਂਦੀ ਹੈ। ਪਟਿਆਲੇ ਵਾਪਰੀ ਘਟਨਾ ਪੰਜਾਬ ਦੇ ਅਜੋਕੇ ਸਮੇਂ 'ਚ ਪੰਜਾਬ 'ਚ ਵਾਪਰ ਰਹੀਆਂ ਵੱਖੋ-ਵੱਖ ਘਟਨਾਵਾਂ ਦਾ ਇੱਕ ਤਰਜਮਾਨੀ ਕਰਦੀਆਂ ਨੇ ਕਿ ਜੋ ਕੁਝ ਲਗਾਤਾਰ ਪੰਜਾਬ ਨੇ ਦਹਾਕਿਆਂ ਬੱਧੀ ਹੰਢਾਇਆ ਸੀ 80-90 ਦੇ ਦੌਰ ਦੇ ਵਿੱਚ, ਜਦੋਂ ਆਮ ਜਨਤਾ ਨੂੰ, ਆਮ ਲੋਕਾਂ ਨੂੰ, ਆਮ ਪੰਜਾਬ ਦੇ ਧਿਰਾਂ ਨੂੰ ਇੱਕ ਪਾਸੇ ਖਾੜਕੂਵਾਦ ਦਾ ਡਰ ਸੀ, ਦੂਏ ਪਾਸੇ ਪੁਲਿਸ ਰਾਜ ਦਾ ਡਰ ਸੀ। ਉਸ ਦੌਰ ਦੇ ਅੱਜ ਦੇ ਝਲਕਾਰੇ ਨੇ ਕਿ ਫਿਰ ਉਸ ਦੌਰ ਵੱਲ ਨੂੰ ਧੱਕਣ ਦਾ ਸਿਸਟਮ ਬਣਾ ਲਿਆ? ਕੀ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ, ਪੰਜਾਬ ਦੇ ਪ੍ਰਸ਼ਾਸਨ ਨੇ ਤੈਅ ਕਰ ਲਿਆ ਕਿ ਪੰਜਾਬ ਨੂੰ ਮੱਲੋ ਜੋਰੀ ਉਸ ਜਿਹੇ ਮਾਹੌਲ 'ਚ ਧੱਕਣਾ, ਮੁੜ ਕੇ ਉੱਥੇ ਲਿਆ ਕੇ ਸਿੱਟਣਾ? ਉਸ ਸਮੇਂ ਜਦੋਂ ਕਹਿੰਦੇ ਖਾੜਕੂ ਜਥੇਬੰਦੀਆਂ ਕਹਿ ਕੇ ਜਾਂਦੀਆਂ ਸੀ ਕਿ ਵੀ ਲਾਈਟ ਨਹੀਂ ਜਗਦੀ ਰੱਖਣੀ ਵਿਹੜੇ ਦੀ, ਤੇ ਪੁਲਿਸ ਵਾਲੇ ਆ ਕੇ ਧਮਕਾਉਂਦੇ ਸੀ, ਜੇ ਲਾਈਟ ਬੰਦ ਕੀਤੀ ਤਾਂ ਸੋਧ ਦਿਆਂਗੇ ਅਸੀਂ, ਉਹ ਦੇਖ ਲਾਂਗੇ ਤੁਹਾਨੂੰ। ਅਸਲ ਦੋਵੇਂ ਪਾਸੇ ਫਸੇ ਸੀ ਲੋਕ। ਪਰ ਉਸ ਦੌਰ ਦੇ ਵਿੱਚ ਐਨਕਾਊਂਟਰ ਵਾਲੀਆਂ ਖਬਰਾਂ, ਝੂਠੇ ਪੁਲਿਸ ਮੁਕਾਬਲੇ ਵਾਲੀਆਂ ਖਬਰਾਂ, ਜਿਹਦੇ ਵਿੱਚ ਅੱਜ ਵੀ ਆ ਕੇ ਜਾਂਚ ਪੜਤਾਲ 'ਚ ਸਜ਼ਾਵਾਂ ਪੁਲਿਸ ਵਾਲਿਆਂ ਨੂੰ ਹੁਣ ਮਿਲ ਰਹੀਆਂ ਨੇ, ਉਸ ਦੌਰ ਦੀਆਂ ਅਜੇ ਤੱਕ ਕਿੰਨੀਆਂ ਮਾਵਾਂ ਆਪਣੇ ਪੁੱਤਾਂ ਨੂੰ ਉਡੀਕਦੀਆਂ ਨੇ ਤੇ ਪਰ ਉਹ ਅਣਪਛਾਤੀਆਂ ਲਾਸ਼ਾਂ ਦਾ ਪਤਾ ਹੀ ਨਹੀਂਗਾ ਕਿੱਥੇ ਗਈਆਂ ਉਹ ਲਾਸ਼ਾਂ। ਤੇ ਖਾਲੜਾ ਵਾਲੀ ਰਿਪੋਰਟ ਤੇ ਇਹ ਸਾਰਾ ਵਰਤਾਰਾ, ਕੀ ਪੰਜਾਬ ਮੁੜ ਕੇ ਉਧਰ ਨੂੰ ਧੱਕਿਆ ਜਾ ਰਿਹਾ? ਠੀਕ ਹੈ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ। ਕਿਸੇ ਸਮੇਂ ਪੰਜਾਬ ਦੇ ਵਿੱਚੋਂ ਜਦੋਂ ਫੀਮ ਭੁੱਕੀ ਫੜੀ ਜਾਂਦੀ ਸੀ ਤਾਂ ਅੱਜ ਵੀ ਕੱਢ ਕੇ ਦੇਖ ਲਿਓ FIR ਪੁਰਾਣੀਆਂ, ਇੱਕੋ ਤਰ੍ਹਾਂ ਦੀ ਸਕ੍ਰਿਪਟ ਮਿਲੂਗੀ। ਪੁਲਿਸ ਨੇ ਨਾਕਾ ਲਾਇਆ ਸੀ, ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਜਾਂ ਫਿਰ ਸਕੂਟਰ ਮੋਟਰਸਾਈਕਲ ਆ ਗਏ ਬਾਅਦ 'ਚ ਉਸ ਸਾਈਕਲ ਦੀ ਥਾਂ ਤੇ, ਉਹਨੂੰ ਰੁਕਣਾ, ਉਹਨੇ ਜੀ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਫੜਿਆ ਗਿਆ ਉਹਦੇ ਝੋਲੇ 'ਚੋਂ ਆਹ ਮਿਲਿਆ ਜੀ। ਅੱਜ ਲਗਭਗ ਇੱਕੋ ਤਰ੍ਹਾਂ ਦੀ ਸਕ੍ਰਿਪਟ ਕਿ ਗ੍ਰਿਫਤਾਰ ਕੀਤੇ ਗਏ ਗੈਂਗਸਟਰ ਤੋਂ ਜਦੋਂ ਹਥਿਆਰ ਬਰਾਮਦੀ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਲਿਜਾਇਆ ਜਾ ਰਿਹਾ ਸੀ, ਲਿਆਂਦਾ ਜਾ ਰਿਹਾ ਸੀ, ਭੇਜਿਆ ਜਾ ਰਿਹਾ ਸੀ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੇ ਉਸ ਬਰਾਮਦਗੀ ਵਾਲੇ ਰਿਵਾਲਵਰ ਨਾਲ, ਪਿਸਤੌਲ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਮੁਕਾਬਲੇ 'ਚ ਜੀ ਉਹਦੇ ਲੱਤ 'ਚ ਗੋਲੀ ਵੱਜੀ। ਇਹ ਭਾਈ ਇੱਥੋਂ ਤੱਕ ਤਾਂ ਚੱਲਿਆ ਆ ਹੀ ਰਿਹਾ ਸੀ ਲਗਾਤਾਰ। ਆ ਜੀ ਜਵਾਕ ਚੱਕਣ ਵਾਲਾ ਵੀ ਮਾਰਤਾ, ਆ ਜੀ ਆਹ ਬੰਦਾ ਲੈ ਕੇ ਖੋਹ ਕੇ ਭੱਜਿਆ ਜੀ, ਆਹ ਕਰਕੇ ਭੱਜਿਆ ਜੀ, ਉਹ ਵੀ ਮਾਰਤਾ। ਐਨਕਾਊਂਟਰ ਵਾਲੀਆਂ ਖਬਰਾਂ। ਪੰਜਾਬ ਗੈਂਗਸਟਰਵਾਦ ਤੋਂ ਛੁਟਕਾਰਾ ਚਾਹੁੰਦਾ ਹੈ।
ਪਰ ਇਹ ਵੀ ਸਵਾਲ ਹੈ ਕਿ ਕੀ ਇਸ ਵਰਤਾਰੇ ਨੇ ਮੁੜ ਕੇ ਪੰਜਾਬ 'ਚ ਪੁਲਿਸ ਰਾਜ ਤਾਂ ਨਹੀਂ ਸਥਾਪਿਤ ਕਰ ਦੇਣਾ? ਮੁੜ ਕੇ ਪੁਲਿਸ ਨੂੰ ਆਪ ਹੁਦਰੀ ਆਪਣੀ ਵਧੀਕੀ ਕਰਨ ਦਾ ਮੌਕਾ ਤਾਂ ਨਹੀਂ ਮਿਲ ਜਾਣਾ? ਇੱਕ ਪਾਸੇ ਬੁਲਡੋਜ਼ਰ ਕਲਚਰ, ਦੂਜੇ ਪਾਸੇ ਐਨਕਾਊਂਟਰ ਕਲਚਰ। ਕੀ ਉਸ ਮਾਨਸਿਕਤਾ ਦਾ ਹੀ ਪ੍ਰਗਟਾਵਾ ਸੀ ਜੋ ਪਟਿਆਲਾ 'ਚ ਵਾਪਰਿਆ ਕਿ ਸਾਡੇ ਕੋਲ ਤਾਕਤ ਹੈ, ਹੁਣ ਅਸੀਂ ਜਿਹਨੂੰ ਚਾਹਾਂਗੇ ਕੁੱਟਾਂਗੇ, ਜਿਹਨੂੰ ਚਾਹਾਂਗੇ ਢਾਵਾਂਗੇ, ਜਿਹਨੂੰ ਚਾਹਾਂਗੇ ਰਵਾਵਾਂਗੇ ਤੇ ਨਹੀਂ ਕਰਦੇ ਕਾਰਵਾਈ? ਇੱਕ ਕਰਨਲ ਤੇ ਇੱਕ ਕਰਨਲ ਦਾ ਪੁੱਤਰ, ਮੈਂ ਕਹਿੰਦਾ ਇੱਥੇ ਕਰਨਲ ਤੇ ਉਹਨਾਂ ਦੇ ਪੁੱਤਰ ਨੂੰ ਬਾਹਰ ਰੱਖੋ ਜਨਾਬ। ਇਹ ਖਬਰ ਸ਼ਾਇਦ ਇਸ ਲਈ ਜ਼ਿਆਦਾ ਚਰਚਾ ਚ ਆ ਰਹੀ ਹੈ ਕਿ ਕਰਨਲ ਤੇ ਉਹਨਾਂ ਦੇ ਪੁੱਤਰ ਨੂੰ ਕੁੱਟਿਆ। ਮੇਰਾ ਸਵਾਲ ਇਹ ਤੋਂ ਵੱਖਰਾ ਹੈ, ਪੁਲਿਸ ਰੱਖਿਆ ਲਈ ਹੁੰਦੀ ਹੈ ਕਿ ਐ ਖੈਬੜਨ ਲਈ, ਬੈਟ ਉਹ ਕਿਹੜੇ ਬਾਲ ਬੂਲ ਜੇ ਲੈ ਕੇ ਜੀ, ਬੇਸਬਾਲ ਬੈਟ ਲੈ ਕੇ ਉਹਦੇ ਨਾਲ ਕੁੱਟਣ ਲਈ? ਇੱਥੇ ਕੋਈ ਵੀ ਹੁੰਦਾ, ਕਰਨਲ ਸਾਹਿਬ ਦੀ ਥਾਂ ਦੇ ਉੱਤੇ, ਉਹਨਾਂ ਦੇ ਪੁੱਤਰ ਦੀ ਥਾਂ ਤੇ ਕੋਈ ਸਧਾਰਨ ਵਿਅਕਤੀ ਵੀ ਹੁੰਦਾ, ਕੋਈ ਆਮ ਸ਼ਹਿਰੀ ਪੇਂਡੂ ਕਿਸਾਨੀ ਪਰਿਵਾਰ ਚੋਂ, ਮਜ਼ਦੂਰ ਪਰਿਵਾਰ ਚੋਂ, ਕੋਈ ਦਿਹਾੜੀਦਾਰ ਪਰਿਵਾਰ ਚੋਂ, ਕੋਈ ਨੌਕਰੀ ਵਾਲਾ ਬਾਬੂ ਹੁੰਦਾ, ਕੋਈ ਵੀ ਹੁੰਦਾ, ਕੀ ਪੁਲਿਸ ਦਾ ਵਿਵਹਾਰ ਅਜਿਹਾ ਹੋਣਾ ਚਾਹੀਦਾ ਜਿਹੋ ਜਿਹਾ ਕਰਨਲ ਤੇ ਉਹਨਾਂ ਦੇ ਬੇਟੇ ਨਾਲ ਹੋਇਆ? ਸੋ ਇਹ ਤਾਂ ਐਡਾ ਬੜਾ ਬੰਦਾ ਸੀ, ਐਡੀ ਪਹੁੰਚ ਅਪਰੋਚ ਵਾਲਾ ਬੰਦਾ ਹੈ, ਹੈਨਾ, ਫੌਜ ਦਾ ਵੱਡਾ ਨਾਮ ਹੈ, ਫੌਜ ਦਾ ਸਤਿਕਾਰ ਹੈ, ਸਰਕਾਰ ਤੇ ਦਬਾਅ ਬਣਦਾ ਹੈ। ਉਸ ਲਈ ਹੁਣ ਥੋੜੀ ਜੀ ਆ ਮਿੱਟੀ ਝਾੜ ਹੋਈ ਹੈ ਕਿ ਜੀ 12 ਪੁਲਿਸ ਵਾਲੇ ਸਸਪੈਂਡ ਕਰਤੇ ਜੀ, 45 ਦਿਨਾਂ 'ਚ ਜਾਂਚ ਰਿਪੋਰਟ ਦਿੱਤੀ। ਪਰ ਉਹਨਾਂ ਦੀ ਧਰਮ ਪਤਨੀ ਸੁਣ ਕੇ ਤਾਂ ਦੇਖੋ, ਉਹ ਥਾਣੇ ਥਾਣੇ, ਮਹੱਲੇ ਮਹੱਲੇ, ਮੀਡੀਆ ਦਰ ਤੇ ਕਿੱਥੇ ਕਿੱਥੇ ਭਟਕੀ ਹੈ ਵਿਚਾਰੀ। ਸਾਰਾ ਕੋਈ ਵੀਡੀਓ 'ਚ ਪਿਆ, ਸਾਰਾ ਸੱਚ ਦਿਖਦਾ। ਅਜੇ ਵੀ ਜਾਂਚ ਕਰਾਂਗੇ ਜੀ, ਅਜੇ ਵੀ ਪਰਚਾ ਨਹੀਂ ਕਰਨਾ ਜੀ, FIR ਨਹੀਂ ਕਰਨੀ, ਦੇਖਦੇ ਹਾਂ ਜੀ, ਪਤਾ ਕਰਦੇ ਹਾਂ ਜੀ। ਤੇ ਸੋਚੋ ਜੇ ਸਧਾਰਨ ਬੰਦਾ ਹੁੰਦਾ ਫਿਰ ਕੀ ਇੱਥੇ ਤੱਕ ਵੀ ਸਥਿਤੀ ਆਉਂਦੀ? ਜਦੋਂ ਕਿ ਪੁਲਿਸ ਦਾ ਵਿਵਹਾਰ ਇਹਦੇ ਉਲਟ ਚਾਹੀਦਾ ਕਿ ਕੋਈ ਹੋਵੇ, ਕਰਨਲ ਛੱਡੋ, ਚਾਹੇ ਵਿਚਾਰਾ ਆਮ ਕੋਈ ਜਵਾਨ ਹੋਵੇ, ਕੋਈ ਆਮ ਕੋਈ ਵਿਅਕਤੀ ਹੋਵੇ, ਤੇ ਤੁਹਾਡਾ ਵਿਵਹਾਰ ਭਾਈ ਗੱਡੀ ਪਰੇ ਕਰਾਉਣੀ ਹੈ, ਲਾਉਣੀ ਹੈ, ਰਖਾਉਣੀ ਹੈ, ਸਤਿਕਾਰ ਨਾਲ ਵੀ ਕਿਹਾ ਜਾ ਸਕਦਾ। ਤੇ ਜੇ ਦੋ ਕਦਮ ਤੁਰ ਲਾਂਗੇ, ਅੱਗੇ ਪਿੱਛੇ ਲਾ ਲਾਂਗੇ, ਕੀ ਫਰਕ ਪੈਂਦਾ ਭਾਈ? ਸੋ ਪਟਿਆਲਾ 'ਚ ਹੁਣ ਪੁਲਿਸ ਨੇ ਦਮ ਭਰਿਆ ਹੈ, SSP Nanak Singh ਹੋਰਾਂ ਨੇ, ਕਿ ਅਸੀਂ 12 ਪੁਲਿਸ ਵਾਲੇ ਸਸਪੈਂਡ ਕਰਤੇ ਨੇ, ਵਿਵਾਦ ਪਾਰਕਿੰਗ ਨੂੰ ਲੈ ਕੇ ਸੀ ਤੇ ਸਾਨੂੰ ਅਫਸੋਸ ਹੈ, ਅਸੀਂ ਫੌਜ ਦਾ ਸਨਮਾਨ ਕਰਦੇ ਹਾਂ, 45 ਦਿਨਾਂ ਦੇ ਅੰਦਰ ਅੰਦਰ ਪੂਰੀ ਜਾਂਚ ਕਰ ਲਾਂਗੇ। ਤੇ ਇਸ ਲਈ ਕਹਿੰਦੇ ਜੀ ਅਸੀਂ ਮਾਫੀ ਵੀ ਮੰਗਦੇ ਹਾਂ ਜੋ ਘਟਨਾ ਵਾਪਰੀ ਆ। ਪਰ ਉਧਰ ਪੀੜਤ ਪਰਿਵਾਰ ਦਾ ਕਹਿਣਾ ਕਿ ਕਿੰਨੇ ਘੰਟਿਆਂ ਲਟਕਾਇਆ, ਕਿੰਨੇ ਦੇਰ ਲਟਕਾਇਆ, ਬਿਆਨਬਾਜ਼ੀ ਲਿਖਣ ਨੂੰ, ਪਰਚਾ ਕਰਨ ਨੂੰ, ਕਾਰਵਾਈ ਕਰਨ ਨੂੰ, ਹੈ ਨਾ। ਉਹਨਾਂ ਦੀ ਪਤਨੀ ਕਹਿੰਦੀ ਕਿ ਮੈਂ ਸ਼ਿਕਾਇਤ ਲੈ ਕੇ ਦਰ-ਦਰ ਭਟਕੀ ਹਾਂ ਤੇ ਉਲਟਾ ਮੈਨੂੰ ਧਮਕਾਇਆ ਗਿਆ ਕਿ ਬੀਬੀ ਸਮਝੌਤਾ ਕਰ ਲੈ, ਨਹੀਂ ਤਾਂ ਫਿਰ ਨਤੀਜੇ ਭੁਗਤਣੇ ਪੈ ਜਾਣੇ ਆ।
ਕਹਿੰਦੀ ਮੈਨੂੰ ਧਮਕਾਇਆ ਗਿਆ ਕਿ ਬਣਨਾ ਕੁਛ ਨਹੀਂਗਾ, ਪਰਚਾ ਤੇਰੇ ਤੇ ਵੀ ਹੋ ਜਾਣਾ ਕਿ ਤੂੰ ਇੱਥੇ ਆ ਕੇ ਸਾਨੂੰ ਧਮਕਾਉਣੀ ਆ ਜੀ, ਕੁੱਟਮਾਰ ਕਰਦੀ ਆ, ਸਾਡਾ ਝਗੜਦੀ ਆ। ਸੋ ਇਹ ਉਸ ਕਰਨਲ ਸਾਹਿਬ ਦੀ ਪਤਨੀ ਦਾ ਬਿਆਨ ਹੈ, ਜਿਹਦੇ ਪਤੀ ਦਾ ਹੱਥ ਤੋੜਤਾ, ਪੁੱਤਰ ਦੇ ਸਿਰ ਫਾੜਤਾ। ਸੋ ਇਹ ਵਿਵਹਾਰ ਜਨਾਬ ਇਸ ਗੈਂਗਸਟਰਵਾਦ ਬਾਰੇ ਕਦੋਂ ਕਹੋਗੇ? ਇਸ ਦੇ ਉੱਤੇ ਕਾਰਵਾਈ ਦੀ ਗੱਲ ਕਦੋਂ ਕਰੋਗੇ? ਸਵਾਲ ਤਾਂ ਇਹ ਵੀ ਖੜਾ ਫਿਰ। ਸੋ ਇਹ ਪਹਿਲੂ ਕਾਫੀ ਅਹਿਮ ਨੇ, ਇਹਨਾਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਸੀਸੀਟੀਵੀ ਦੀ ਫੁਟੇਜ ਸਾਫ਼ ਦਿਖਾਈ ਦੇ ਰਹੀ ਆ, ਪਰ ਉਹਦੇ ਬਾਵਜੂਦ ਵੀ ਪੁਲਿਸ ਦੀ ਕਾਰਵਾਈ ਯਕੀਨੀ ਤੌਰ ਤੇ ਹੁੰਦੀ ਨਜ਼ਰ ਨਹੀਂ ਆਉਂਦੀ। ਫਿਰ ਸਵਾਲ ਤਾਂ ਉੱਠਣਾ ਹੀ ਸੀ ਜਨਾਬ। ਇਸ ਲਈ ਇਹ ਸਵਾਲ ਹੋਣਾ ਤਾਂ ਫਿਰ ਤਾਂ ਵਾਜਬ ਹੈ ਨਾ। ਚਲੋ, ਇਹ ਵੀ ਪਹਿਲੂ ਜਿੱਥੇ ਅਹਿਮ ਹੈ, ਉੱਥੇ ਇੱਕ ਪਹਿਲੂ ਹੋਰ ਗੰਭੀਰ ਹੈਗਾ, ਗੌਰ ਕਰੋ ਵੀ। ਨਾਮ ਬਦਲੀ, ਕਿਸੇ ਬੰਦੇ ਨੇ ਆਪਣਾ ਨਾਮ ਬਦਲਣਾ, ਆਪਣੇ ਜਵਾਕ ਦਾ ਨਾਮ ਬਦਲਣਾ ਜਾਂ ਪਾਸਪੋਰਟ ਬਣਾਉਣ ਲਈ ਮਸਲਾ ਆਉਂਦਾ ਤਾਂ ਆਪਾਂ ਅਖਬਾਰਾਂ ਵਾਲਿਆਂ ਕੋਲ ਨੂੰ ਭੱਜਦੇ ਹਾਂ, ਕੋਰਟ ਕਚਹਿਰੀ ਜਾਂਦੇ ਹਾਂ, ਐਫੀਡੈਵਿਟ ਲੈਂਦੇ ਹਾਂ, ਨਾਂ ਬਦਲੀ ਵਾਲਾ ਇਸ਼ਤਿਹਾਰ ਛਪਾਉਂਦੇ ਹਾਂ ਜੀ, ਫਿਰ ਆਹ ਲਓ ਜੀ ਪਾਸਪੋਰਟ 'ਚ ਹੁਣ ਮੇਰੇ ਨਾਂ ਨਾਲ ਆਹ ਲੱਗੇ ਉਹ ਲੱਗੇ, ਹੈਂ, ਰਿਸ਼ਤੇਦਾਰ ਹੁਣ ਨੋਟ ਕਰਨ, ਆਹ ਸਾਰਾ ਕੁਛ। ਪਰ ਭਾਰਤ ਦੇ ਵਿੱਚ ਥਾਵਾਂ ਦੇ, ਸਥਾਨਾਂ ਦੇ, ਕਿਸੇ ਯਾਦਗਾਰਾਂ ਦੇ, ਸੜਕਾਂ ਦੇ, ਮੁਹੱਲੇ, ਸਟੇਡੀਅਮ ਦੇ, ਹੈ ਨਾ, ਕਿਸੇ ਮਿਊਜ਼ੀਅਮ ਦੇ, ਉਹਨਾਂ ਦੇ ਨਾਮ ਬਦਲਣ ਦੀ ਪ੍ਰਕਿਰਿਆ, ਇੱਥੋਂ ਤੱਕ ਸ਼ਹਿਰਾਂ ਦੇ ਨਾਮ ਬਦਲਣ ਦੀ ਪ੍ਰਕਿਰਿਆ ਖਾਸੀ ਤੇਜ਼ੀ ਨਾਲ ਚੱਲ ਰਹੀ ਹੈ। ਖਾਸ ਕਰਕੇ bjp ਦੇ ਦੌਰ ਤੋਂ ਬਾਅਦ ਇਹ 'ਚ ਕਾਫੀ ਤੇਜ਼ੀ ਆਈ ਹੈ। ਹੁਣ ਦਿੱਲੀ ਦੀਆਂ ਕੁਝ ਨਾਮੀ ਗ੍ਰਾਮੀ ਖਾਸਾ ਇਤਿਹਾਸ ਨਾਲ ਲਈ ਫਿਰਦੀਆਂ ਸੜਕਾਂ ਦੇ ਨਾਮ ਵੀ ਬਦਲੇ ਜਾਣਗੇ ਜੀ। ਇਹ ਲਗਭਗ ਤਿਆਰੀ ਹੈ। ਜੇ ਕੱਲ੍ਹ ਨੂੰ ਤੁਹਾਨੂੰ ਸ਼ਾਹਜਹਾਂ ਰੋਡ, ਹੁਮਾਯੂੰ ਰੋਡ, ਹੈ ਨਾ, ਤੁਗਲਕ ਰੋਡ, ਅਕਬਰ ਰੋਡ, ਇਹਨਾਂ ਦੇ ਨਾਮ ਨਵੇਂ ਰੂਪ 'ਚ ਮਿਲ ਜਾਣ ਤਾਂ ਹੈਰਾਨ ਨਾ ਹੋਇਓ। ਇੱਕ ਸਟੇਡੀਅਮ ਹੈ, ਹੁਣ ਸਟੇਡੀਅਮ ਦਾ ਨਾਮ ਵੀ ਬਦਲਣ ਦੀ ਪ੍ਰਕਿਰਿਆ ਵੱਲ ਨੂੰ ਸੋਚ ਰਹੇ ਨੇ। ਇੱਥੋਂ ਗੱਲ ਤੁਰੀ। ਅਸਲ 'ਚ ਅਨਿਲ ਜੈਨ ਹੋਰੀ ਬੜਾ ਸਪਸ਼ਟਵਾਦੀ ਲੇਖ ਲਿਖਦੇ ਰਹਿੰਦੇ ਨੇ, ਮੈਂ ਉਹਨਾਂ ਦਾ ਰੈਗੂਲਰ ਪਾਠਕ ਹਾਂ। ਉਹਨਾਂ ਦਾ ਲੇਖ ਪੜ੍ਹ ਰਿਹਾ ਸੀ ਅੱਜ ਮੈਂ। ਉਸ ਪੜ੍ਹਦੇ ਲੇਖ ਦੇ ਵਿੱਚ ਇਹ ਗੱਲ ਸਾਹਮਣੇ ਆਈ। ਉਹਨਾਂ ਦਾ ਉਸ ਲੇਖ ਦੇ ਵਿੱਚੋਂ ਇੱਕ ਕੁਝ ਅੰਸ਼ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਉਹ ਕਹਿੰਦੇ ਦਿੱਲੀ 'ਚ ਨਾਮ ਬਦਲਣ ਦਾ ਸਿਲਸਿਲਾ ਜਾਰੀ ਹੈ ਜੀ। ਭਾਜਪਾ ਨੂੰ ਸ਼ਹਿਰਾਂ, ਰੇਲਵੇ ਸਟੇਸ਼ਨਾਂ, ਸੜਕਾਂ ਆਦਿ ਦੇ ਨਾਮ ਬਦਲਣ ਦਾ ਬਹੁਤ ਸ਼ੌਂਕ ਹੈ। ਪ੍ਰਧਾਨ ਮੰਤਰੀ ਨਰਿੰਦਰ modi ਤੋਂ ਲੈ ਕੇ ਨਗਰ ਪਾਲਿਕਾ ਦੇ ਐਮਸੀ ਤੱਕ ਵੀ ਕਹਿੰਦੇ ਇਸ ਕੰਮ 'ਚ ਪਿੱਛੇ ਨਹੀਂ ਰਹਿਣਾ ਚਾਹੁੰਦੇ, ਨੂੰ ਵੀ ਇਸ ਸ਼ੌਂਕ ਤੋਂ ਅਛੂਤਾ ਨਹੀਂ ਛੱਡਿਆ ਜਾ ਸਕਦਾ। ਹੁਣ ਪਿਛਲੇ ਦਿਨੀਂ ਦਿੱਲੀ ਵਿੱਚ ਬਣੀ ਭਾਜਪਾ ਸਰਕਾਰ ਵੀ ਕਹਿੰਦੇ ਨਾਮ ਬਦਲਣ ਦੀ ਮੁਹਿੰਮ ਸ਼ੁਰੂ ਕਰਨ ਵਾਲੀ ਹੈ। ਇਸ ਸਿਲਸਿਲੇ 'ਚ ਕਹਿੰਦੇ ਕਿ ਤਾਲਕੋਟਰਾ ਸਟੇਡੀਅਮ ਹੈ ਜਿਹੜਾ, ਤਾਲਕੋਟਰਾ ਸਟੇਡੀਅਮ ਦਾ ਨਾਮ ਵੀ ਬਦਲਣ ਦੀ ਤਿਆਰੀ ਹੋ ਰਹੀ ਹੈ। ਨਵੀਂ ਦਿੱਲੀ ਦੇ ਵਿਧਾਇਕ ਤੇ ਰਾਜ ਸਰਕਾਰ ਦੇ ਮੰਤਰੀ ਪ੍ਰਵੇਸ਼ ਵਰਮਾ ਨੇ ਇਸ ਦਾ ਨਾਮ ਬਦਲ ਕੇ ਮਹਾਰਿਸ਼ੀ ਵਾਲਮੀਕੀ ਸਟੇਡੀਅਮ ਰੱਖਣ ਦੀ ਗੱਲ ਕਹੀ ਹੈ। ਵਾਲਮੀਕੀ ਜੀ ਦੇ ਨਾਮ ਦੇ ਉੱਤੇ, ਮਹਾਰਿਸ਼ੀ ਵਾਲਮੀਕੀ ਦੇ ਨਾਮ ਦੇ ਉੱਤੇ ਕੁਝ ਬਣੇ, ਉਹੀ ਜਿਹੀ ਭਾਵਨਾ, ਉਹੀ ਜਿਹਾ ਉਹਨਾਂ ਦਾ ਸੰਦੇਸ਼, ਉਹੀ ਜਿਹੀ ਨਿਮਰਤਾ, ਉਹੀ ਜਿਹੀ ਸਾਦਗੀ, ਹੈ ਨਾ, ਉਹਨਾਂ ਦਾ ਉਹ ਫਲਸਫਾ, ਹੈ ਨਾ, ਉਹਨਾਂ ਦੀ ਰਚਿਤ ਗ੍ਰੰਥ ਸਾਡੇ ਮੂਹਰੇ ਰਮਾਇਣ ਦੇ ਰੂਪ ਦੇ ਵਿੱਚ, ਉਹਦਾ ਸੁਨੇਹਾ ਦੇਣ ਦੇ ਲਈ ਮੈਂ ਕਹਿੰਦਾ ਕੋਈ ਸੰਸਥਾਨ ਬਣਨ। ਪਰ ਤੁਸੀਂ ਇਹ ਨਵੇਂ ਵਿਵਾਦ ਇਦਾਂ ਕਿਉਂ ਛੇੜ ਰਹੇ ਹੋ ਕਿ ਕਿਸੇ ਥਾਂ ਦਾ ਨਾਮ ਬਦਲ ਕੇ ਉਹਨਾਂ ਦੇ ਨਾਮ ਤੇ? ਸੋ ਇਸ ਗੱਲ ਦੇ ਉੱਤੇ ਅੱਗੇ ਤੋਰਦੇ ਹੋਏ ਕਿ bjp ਜਿਸ ਫਾਰਮੂਲੇ ਤੇ ਕੰਮ ਕਰ ਰਹੀ ਹੈ, ਕੀ ਇਹ ਵੋਟ ਬੈਂਕ ਦੀ ਰਾਜਨੀਤੀ ਹੈ ਸਿਰਫ? ਕੀ ਇਹ ਇੱਕ ਖਾਸ ਭਾਈਚਾਰੇ ਨੂੰ, ਜਿਸ ਤਰ੍ਹਾਂ ਆਪਾਂ ਰੋਡਾਂ ਸੜਕਾਂ ਦੀ ਗੱਲ ਕੀਤੀ, ਉਸ ਖਾਸ ਭਾਈਚਾਰੇ ਦੇ ਨਾਮਾਂ ਵਾਲੇ ਨਾਮ ਹਟਾ ਕੇ ਕੀ ਇਹ ਉਹਨਾਂ ਨੂੰ ਦੂਰ ਕਰਕੇ ਦੂਜੇ ਵਰਗਾਂ ਨੂੰ ਨੇੜੇ ਲਿਆਉਣ ਦੀ ਪ੍ਰਕਿਰਿਆ? ਇਸ ਦੇ ਉੱਤੇ ਵੀ ਚਰਚਾ। ਇਸੇ ਲਈ ਅਨਿਲ ਜੈਨ ਲਿਖਦੇ ਨੇ ਕਿ ਜੀ ਕਹਿੰਦੇ ਪ੍ਰਵੇਸ਼ ਵਰਮਾ ਨੇ ਵੀ ਇਸ ਦਾ ਨਾਮ ਬਦਲ ਕੇ ਹੁਣ ਮਹਾਰਿਸ਼ੀ ਵਾਲਮੀਕੀ ਸਟੇਡੀਅਮ ਰੱਖਣ ਦੀ ਗੱਲ ਕਹੀ ਹੈ। ਇਹਦਾ ਮਤਲਬ ਗੱਲ ਤੁਰ ਪਈ ਹੈ। ਸਵਾਲ ਇਕੱਲਾ ਇਹਦਾ ਨਹੀਂ ਹੈ, ਇਹ ਤੋਂ ਅੱਗੇ ਦੇਖੋ। ਇਹ ਇਸ ਗੱਲ ਦਾ ਸਬੂਤ ਹੈ ਕਿ ਭਾਜਪਾ ਦੇ ਨੇਤਾਵਾਂ ਨੇ ਨਾਮ ਬਦਲਣ ਦਾ ਸ਼ੌਂਕ ਭਾਵੇਂ ਪਾਲ ਲਿਆ ਹੋਵੇ, ਪਰ ਉਹਨਾਂ ਨੂੰ ਹੁਣ ਤੱਕ ਇਹ ਸਮਝ ਨਹੀਂ ਲੱਗ ਰਹੀ ਕਿ ਰਿਸ਼ੀਆਂ, ਮੁਨੀਆਂ, ਆਗੂਆਂ, ਸਾਹਿਤਕਾਰਾਂ, ਖਿਡਾਰੀਆਂ, ਕਲਾਕਾਰਾਂ ਆਦਿ ਦੇ ਨਾਮ ਉੱਤੇ ਕਿਹੜੀਆਂ ਥਾਵਾਂ ਦੇ ਨਾਮ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ। ਕਹਿੰਦੇ ਕਿੱਥੇ ਕਿਹੜਾ ਨਾਮ ਦਾ ਸਤਿਕਾਰ ਬਣਦਾ ਹੈ, ਕਿੱਥੇ ਕਿਹੜੇ ਨਾਮ ਦਾ ਬੜੱਪਣ ਬਣਦਾ ਹੈ, ਕਿੱਥੇ ਕਿਹੜਾ ਨਾਮ ਸ਼ੋਭਦਾ ਹੈ, ਅਜੇ ਤੱਕ ਕਹਿੰਦੇ ਸ਼ਾਇਦ ਇਹ ਉਹਨਾਂ ਦੀ ਸਮਝ ਦਾ ਹਿੱਸਾ ਨਹੀਂ ਬਣੀ ਗੱਲ। ਚਲੋ ਜੀ, ਪਰ ਕਹਿੰਦੇ ਹੁਣ ਤੱਕ ਇਹ ਸਮਝ ਨਹੀਂ ਲੱਗ ਰਹੀ ਕਿ ਇਹਨਾਂ ਨੂੰ ਕੀ ਇਹ ਸਮਝ ਨਹੀਂ ਆਈ। ਅੱਗੇ ਅੱਗੇ ਗੱਲ ਕਰਦੇ ਨੇ, ਕਹਿੰਦੇ ਫਿਲਹਾਲ ਐਨਡੀਐਮਸੀ ਤੋਂ ਮਤਾ ਪਾਸ ਹੋਏ ਬਿਨਾ ਭਾਜਪਾ ਕਹਿੰਦੇ ਜੀ ਇਹ ਕੰਮ ਨਹੀਂ ਉਹਨਾਂ ਲਈ, ਕਹਿੰਦੇ ਮਤੇ ਪਾਸ ਹੋਣੇ ਪੈਣੇ ਜੇ ਸਾਰਾ ਕੁਝ ਕਰਨਾ ਹੈ। ਫਿਲਹਾਲ ਐਨਡੀਐਮਸੀ ਤੋਂ ਮਤਾ ਪਾਸ ਹੋਏ ਬਿਨਾ ਹੀ ਭਾਜਪਾ ਦੇ ਦੋ ਦੋ ਸੰਸਦ ਮੈਂਬਰਾਂ, ਕਹਿੰਦੇ ਅਜੇ ਅਗਲੀ ਖਬਰ ਹੈ ਇਹਦੇ ਇਸੇ ਦਾ ਹਿੱਸਾ, ਉਹ ਕਹਿੰਦੇ ਅਜੇ ਮਤਾ ਕੋਈ ਪਾਸ ਨਹੀਂਗਾ, ਕੋਈ ਨਾਮ ਬਦਲਿਆ ਨਹੀਂਗਾ, ਪਰ ਭਾਜਪਾ ਨਾਲ ਸੰਬੰਧਿਤ ਦੋ ਸੰਸਦ ਮੈਂਬਰ, ਯੂਪੀ ਨਾਲ ਸੰਬੰਧਿਤ ਇੱਕ ਦਿਨੇਸ਼ ਸ਼ਰਮਾ ਦੇ ਅਤੇ ਦੂਜਾ ਹਰਿਆਣੇ ਨਾਲ ਸੰਬੰਧਿਤ ਹੈ ਕ੍ਰਿਸ਼ਨਪਾਲ ਗੁੱਜਰ, ਇਹਨਾਂ ਨੇ ਤੁਗਲਕ ਲੇਨ ਸਥਿਤ ਜਿਹੜਾ ਉਹਨਾਂ ਦਾ ਨਿਵਾਸ ਟਿਕਾਣਾ, ਜਿਹੜਾ ਉਹਨਾਂ ਨੂੰ ਬਤੌਰ ਮੈਂਬਰ ਪਾਰਲੀਮੈਂਟ ਦਿੱਲੀ ਦੇ ਵਿੱਚ ਥਾਂ ਮਿਲੀ ਹੋਈ ਹੈ, ਉਹਨਾਂ ਆਪਣੀਆਂ ਕੋਠੀਆਂ ਦੇ ਬਾਹਰ ਨੇਮ ਪਲੇਟ ਉੱਤੇ ਵਿਵੇਕਾਨੰਦ ਮਾਰਗ ਲਿਖ ਲਿਆ, ਪਰ ਪਤਾ ਨਹੀਂ ਕਿਉਂ ਉਸਦੇ ਥੱਲੇ ਫਿਰ ਤੁਗਲਕ ਲੇਨ ਵੀ ਲਿਖਿਆ। ਕਹਿੰਦੇ ਜਾਂ ਤਾਂ ਫਿਰ ਭਰੋਸਾ ਰੱਖੋ, ਫਿਰ ਲਿਖੋ ਕਿ ਸਾਡਾ ਪਤਾ ਹੁਣ ਇਹੀ ਹੈ ਭਾਈ, ਵਿਵੇਕਾਨੰਦ ਰੋਡ ਤੇ ਸਾਡਾ ਇਹ ਘਰ ਹੈ, ਪਰ ਥੱਲੇ ਫਿਰ ਬਰੈਕਟ 'ਚ ਤੁਗਲਕ ਰੋਡ ਵੀ ਲੇਨ ਵੀ ਲਿਖਣਾ ਪੈ ਰਿਹਾ। ਕਹਿੰਦੇ ਇਹ ਕੀ ਮਤਲਬ? ਕਹਿੰਦੇ ਹੁਣ ਇਹ ਸਾਰੀਆਂ ਗੱਲਾਂ ਤੋਂ ਇਸ਼ਾਰਾ ਹੈ ਕਿ ਤਿਆਰੀ ਕਰ ਲਈ ਹੈ ਭਾਜਪਾ ਨੇ, ਉਹਨਾਂ ਦੇ ਲੀਡਰਾਂ ਨੇ, ਕਿ ਆਉਂਦੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਤੁਹਾਨੂੰ ਹੁਣ ਚਾਹੇ ਉਹ ਸ਼ਾਹਜਹਾਂ ਰੋਡ ਹੋਵੇ, ਚਾਹੇ ਉਹ ਹੁਮਾਯੂੰ ਰੋਡ ਹੋਵੇ, ਚਾਹੇ ਉਹ ਤੁਗਲਕ ਰੋਡ ਹੋਵੇ, ਚਾਹੇ ਉਹ ਅਕਬਰ ਰੋਡ ਹੋਵੇ, ਇਹਨਾਂ ਦੇ ਨਾਮ ਵੀ ਬਦਲਦੇ ਹੋਏ ਮਿਲ ਸਕਦੇ ਨੇ ਜਨਾਬ। ਜਾਰੀ ਹੈ ਕੰਮ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ।